ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Kangana Ranaut ਨੂੰ ਲੱਗਿਆ ਬੜਾ ਵੱਡਾ ਝਟਕਾ। ਇੱਕ ਪਾਸੇ Kangana Ranaut ਵੱਲੋਂ ਪੰਜਾਬ ਦੇ ਲੋਕਾਂ ਦਾ ਵਿਰੋਧ, ਖਾਸ ਕਰਕੇ ਕਿਸਾਨੀ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਕੀਤੀ ਜਾਂਦੀ ਹੈ ਸਾਂਸਦ ਅਤੇ ਫਿਲਮੀ ਅਦਾਕਾਰਾ Kangana Ranaut ਵੱਲੋਂ, ਲੇਕਿਨ Kangana Ranaut ਨੂੰ ਇੱਕ ਝਟਕਾ ਲੱਗਿਆ ਹੈ ਬੰਗਲਾਦੇਸ਼ ਵੱਲੋਂ, ਦੂਸਰਾ ਝਟਕਾ ਲੱਗ ਗਿਆ ਹੈ ਪੰਜਾਬ ਦੇ ਪੰਥਕ ਲੋਕਾਂ ਵੱਲੋਂ। ਯਾਨੀ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder singh Dhami ਹੋਰਾਂ ਨੇ ਵੀ ਖਿਲਾਫੀਅਤ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਬੜੀ ਜਲਦੀ 17 ਜਨਵਰੀ ਨੂੰ ਵਰਲਡ ਵਾਈਡ ਪ੍ਰੀਮੀਅਮ ਤੇ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਰਿਲੀਜ਼ ਹੋ ਰਹੀ ਹੈ। ਇਧਰ ਐਡਵੋਕੇਟ Harjinder singh Dhami ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਕਹਿ ਦਿੱਤਾ ਹੈ ਕਿ ਐਟਲੀਸਟ ਇਹ ਫਿਲਮ ਸਾਨੂੰ ਪਹਿਲਾਂ ਦਿਖਾ ਦੇਣੀ ਚਾਹੀਦੀ ਸੀ Kangana Ranaut ਵੱਲੋਂ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਗਲਤ ਦਿਖਾਇਆ ਜਾਂਦਾ ਹੈ ਸਿੱਖਾਂ ਦੇ ਕਿਰਦਾਰ ਨੂੰ ਲੈ ਕੇ ਜਾਂ ਸਿੱਖਾਂ ਦੀ ਕਿਸੇ ਵੀ ਅਕਸ ਉੱਤੇ ਕੋਈ ਠੇਸ ਪਹੁੰਚਦੀ ਹੈ, ਤਾਂ ਫਿਰ ਜਿਹੜੀ ਹੈ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਲੱਗਣ ਨਹੀਂ ਦਿੱਤੀ ਜਾਵੇਗੀ। ਉਧਰ ਪੂਰੀ ਤਰ੍ਹਾਂ ਬੈਨ ਕਰ ਦਿੱਤੀ ਹੈ ਨਵੀਂ ਬਣੀ ਫਿਲਮ ਐਮਰਜੈਂਸੀ ਬੰਗਲਾਦੇਸ਼ ਦੇ ਵਿੱਚ। ਬੰਗਲਾਦੇਸ਼ ਦੀ ਸਰਕਾਰ ਵੱਲੋਂ ਬਿਲਕੁਲ ਬਾਈਕਾਟ ਕਰ ਦਿੱਤਾ ਗਿਆ ਹੈ। ਬੰਗਲਾਦੇਸ਼ ਦੇ ਕਿਸੇ ਵੀ ਸਿਨੇਮੇ ਘਰ ਦੇ ਵਿੱਚ ਐਮਰਜੈਂਸੀ ਫਿਲਮ ਜਿਹੜੀ ਨਹੀਂ ਲੱਗੇਗੀ। ਇੱਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ SGPC committee ਦੇ ਮੈਂਬਰ, ਖਾਸ ਕਰਕੇ ਐਡਵੋਕੇਟ Harjinder singh Dhami ਵੱਲੋਂ ਕਹਿ ਦਿੱਤਾ ਗਿਆ ਹੈ ਕਿ ਜੇਕਰ ਕੁਝ ਗਲਤ ਦਿਖਾਇਆ ਗਿਆ ਸਿੱਖਾਂ ਨੂੰ ਲੈ ਕੇ, ਸਿੱਖ ਭਾਈਚਾਰੇ ਨੂੰ ਲੈ ਕੇ ਉਸ ਨਵੀਂ ਬਣੀ ਫਿਲਮ ਐਮਰਜੈਂਸੀ ਦੇ ਵਿੱਚ, ਜਿੱਥੇ ਭੂਮਿਕਾ ਐਜ਼ ਏ ਐਕਟਰ ਵਜੋਂ ਕੰਮ ਕਰ ਰਹੀ ਹੈ Kangana Ranaut ਅਤੇ ਇੰਦਰਾ ਗਾਂਧੀ ਦਾ ਰੋਲ ਵੀ ਜਿਹੜਾ ਅਦਾ ਕਰ ਰਹੀ ਹੈ, ਉਸ ਦਾ ਵਿਰੋਧ ਕੀਤਾ ਜਾਵੇਗਾ। ਯਾਨੀ ਕਿ ਸਿੱਖ ਜਥੇਬੰਦੀਆਂ ਵੱਲੋਂ ਤਾਂ ਪਹਿਲਾਂ ਹੀ ਤਾਕੀਦ ਕਰ ਦਿੱਤਾ ਗਿਆ ਸੀ Kangana Ranaut ਨੂੰ ਕਿ ਸਿੱਖ ਪੰਥ ਵੱਲੋਂ, ਪੂਰੇ ਪੰਜਾਬ ਦੇ ਲੋਕਾਂ ਵੱਲੋਂ ਹੀ, ਕਿਉਂਕਿ ਮਸਲਾ 1984 ਇਕੱਲੇ ਸਿੱਖ ਪੰਥ ਦਾ ਨਹੀਂ ਹੈ, ਸਾਰੇ ਹੀ ਭਾਈਚਾਰਿਆਂ ਦਾ ਹੈ। ਇਸ ਲਈ ਪੂਰੇ ਸਮੁੱਚੇ ਪੰਜਾਬ ਦੇ ਭਾਈਚਾਰੇ ਵੱਲੋਂ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਦਾ ਵਿਰੋਧ ਕੀਤਾ ਜਾਵੇਗਾ, ਜੇਕਰ ਉਹ ਫਿਲਮ ਫਿਲਮਾਂਕਣ ਤੋਂ ਪਹਿਲਾਂ ਦਿਖਾਈ ਨਹੀਂ ਜਾਂਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ, ਕਿਉਂਕਿ ਪਹਿਲਾਂ ਰਿਲੀਜ਼ ਹੋਈ ਸੀ, ਉਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਅਕਸ ਨੂੰ ਬਹੁਤ ਹੀ ਛੋਟਾ ਦਿਖਾਇਆ ਗਿਆ ਸੀ। ਖਾਲਿਸਤਾਨ ਦੀ ਮੰਗ ਕਰ ਰਹੇ ਨੇ ਅਤੇ ਕਾਂਗਰਸ ਪਾਰਟੀ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਸਪੋਰਟ ਕਰ ਰਹੇ ਨੇ, ਲੇਕਿਨ ਅਜਿਹਾ ਬਿਲਕੁਲ ਨਹੀਂ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵੱਲੋਂ ਹਮੇਸ਼ਾ ਹੀ ਕਾਂਗਰਸ ਪਾਰਟੀ ਦਾ ਵਿਰੋਧ ਕੀਤਾ ਗਿਆ ਹੈ। ਉਹ ਹੁਣ ਕੱਟ ਵੀ ਲੱਗੇ ਨੇ, ਫਿਰ ਵੀ ਇਸ ਦੇ ਬਾਵਜੂਦ SGPC committee ਦੇ ਮੈਂਬਰ ਕਹਿ ਰਹੇ ਨੇ ਕਿ ਸਾਨੂੰ ਉਹ ਫਿਲਮ ਦਿਖਾ ਦੇਣੀ ਚਾਹੀਦੀ ਸੀ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਬਵਾਲ ਖੜ੍ਹਾ ਨਾ ਹੋਵੇ। ਜੇਕਰ ਅਜਿਹਾ ਹੋਇਆ ਤਾਂ ਪੰਜਾਬ ਦੇ ਵਿੱਚ ਬੈਨ ਹੋਵੇਗੀ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ। ਧੰਨਵਾਦ।